ਰਾ ਤੂੰ ਸ਼ੇਰ ਆ ਅਸੀਂ ਤੈਨੂੰ ਸ਼ੇਰ ਹੀ ਮੰਨਦੇ ਤੂੰ ਸ਼ੇਰ ਆ ਪਰ ਜੰਗਲ ਵਾਲਾ ਨਹੀਂ ਤੂੰ ਸਰਕਸ ਵਾਲਾ ਆ ਤੂੰ ਉਹ ਸ਼ੇਰ ਆ ਜਿਹੜਾ ਉਹ ਸ਼੍ਰੀਜੀ ਤੇ ਨਚਾਉਂਦੇ ਨਹੀਂ ਆ ਪਾਜੀਕਰ ਉਹ ਤੂੰ ਨਚਣ ਵਾਲਾ ਸ਼ੇਰ ਆ ਠੀਕ ਆ ਤੇ ਆਪਣਾ ਰੀਲਰ ਬਣਾਉਣਾ ਤੂੰ ਸੁਣੀ ਗੱਲ ਆ ਤੇਰੇ ਵਾਸਤੇ ਪਰ ਜਿਹੜਾ ਤੂੰ ਸਿੰਘਾਂ ਦੇ ਵਿਰੁੱਧ ਜ਼ਹਿਰ ਗਲਛਦਾ ਨਾ ਉਹ ਚੰਗੀ ਗੱਲ ਈ ਤੇਰੇ ਵਾਸਤੇ ਸਿਆਣੇ ਦੀ ਇੱਕ ਕਹਾਵਤ ਆ ਕਹਿੰਦੇ ਵੀ ਚੁੱਪ ਵੱਟਣ ਦੀ ਭਲੀ ਹੁੰਦੀ ਆ ਚੁੱਪ ਵੱਟ ਦਾੜ ਵੱਟ ਜਮਾਨਾ ਘਟ ਭਲੇ ਦਿਨ ਆਉਣਗੇ ਤੇ ਜੇ ਇਹ ਚੁੱਪ ਵੱਟ ਕੇ ਦਾੜ ਵੱਟ ਕੇ ਸਮਾਂ ਕੱਢਦਾ ਇਹਦੇ ਦੀ ਭਲਾ ਹੁੰਦਾ ਵੇਹ ਸਿੰਘਾਂ ਨਾਲ ਜਿੰਨੇ ਵੀ ਅੱਜ ਤੱਕ ਵੈਰ ਕਮਾਇਆ ਨਾ ਵੇ ਉਹਦੀ ਸਮੇ ਸਮੇ ਦੇ ਨਾਲ ਭੁਗਤ ਸਵਾਰ ਦਿੰਦੇ ਰਿਹਾ ਸਿੰਘ ਤੇ ਅਸੀਂ ਨਹੀਂ ਚਾਹੁੰਦੇ ਯਾਰ ਤੇਰੀ ਸ਼ੇਰ ਨਹੀਂ ਲੰਡੀ ਹੋ ਜੇ ਹੈ ਅਸੀਂ ਤੇ ਆਪਣੇ ਸਾਰੇ ਭਰਾਵਾਂ ਨੂੰ ਇਹੋ ਗੱਲ ਕਹਿੰਦੇ ਹੋ ਕੋਈ ਗੱਲ ਹੀ ਛੱਡੋ ਬਰਾ ਸਰਕਸ ਵਾਲਾ ਇਹ ਕਿਹੜਾ ਵੜਨ ਡਿਆ ਕਿਸ ਨੂੰ ਪਰ ਅਸੀਂ ਤੈਨੂੰ ਇੱਕ ਸਲਾਹ ਦਿੱਤੀ ਆ ਅਸੀਂ ਤੈਨੂੰ ਕੋਈ ਏ ਧਮਕੀ ਨਹੀਂ ਸਾਡੀ ਅਜੇ ਤੈਨੂੰ ਸਿਰਫ ਸਲਾਹ ਆ ਵੀ ਦੇਖ ਜਾ ਮੁੜ ਕੇ ਉਹ ਗੰਜਾ ਜਿਹੜਾ ਮੁੜ ਕੇ ਤੁਹਾਡੇ ਕੋਲ ਗੱਲ ਚ ਪਵਾ ਕੇ ਬਹਿ ਗਿਆ ਸੀ ਬਾਹ ਤੁੱਟੀ ਤੇ ਫਿਰ ਵੀ ਤੂੰ ਕਹਿੰਦਾ ਸੀ ਅਜੇ ਸ਼ੇਰ ਜਿਉਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਚੜ ਦੀ ਕਲਾਚ ਹੋ ਗਿਆ ਆਸ ਕਰਦਾ ਵਾਹਿਗੁਰੂ ਚੜ ਦੀ ਕਲਾਚ ਰੱਖੇ ਅੱਜ ਆਪਾਂ ਗੱਲ ਕਰਨੀ ਆ ਸਰਕਸ ਵਾਲਾ ਸ਼ੇਰ ਜਿਹੜਾ ਜਿੰਨੇ ਬੜੀਆਂ ਬੜੀਆਂ ਨੱਤੀਆਂ ਪਾਈਆਂ ਤੇ ਸੁੱਤਾਂੀਆਂ ਭਾਗ ਤੁਰੇ ਫਿਰਦਾ ਹੁੰਦਾ ਤੇ ਦੂ ਕੋ ਨੂੰ ਗਨਮੈਨ ਵੀ ਮਿਲੇ ਆ ਸਰਕਾਰ ਵੱਲੋਂ ਅਸਲ ਵਿੱਚ ਨਾ ਜਿਹੜੇ ਬੰਦੇ ਨੂੰ ਸਰਕਾਰ ਸ਼ਹਿ ਦਿੰਦੀ ਆ ਉਹਨੂੰ ਗਨਮੈਨ ਦਿੰਦੀ ਆ ਭਾਵੇਂ ਉਹ ਕਿਸੇ ਵੀ ਕੈਟਾਗਰੀ ਦਾ ਬੰਦਾ ਹੋਵੇ ਪਾਵੇ ਧਾਰਮਿਕ ਖੇਤਰ ਦਾ ਹੋਵੇ ਤੇ ਪਾਵੇ ਰਾਜਨੀਤਿਕ ਖੇਤਰ ਦਾ ਬੰਦਾ ਹੋਵੇ ਤੇ ਪਾਵੇ ਲੁੱਚਾ ਲੰਡਾ ਬੰਦਾ ਹੋਵੇ ਜਿਹੜੇ ਬੰਦੇ ਨੂੰ ਸਰਕਾਰ ਸ਼ਹਿ ਦਿੰਦੀ ਆ ਸਮਝ ਲਓ ਵੀ ਉਸ ਬੰਦੇ ਨੂੰ ਸਿਕਿਉਰਿਟੀ ਮਿਲਦੀ ਆ ਸਾਨੂੰ ਕਿਉਂ ਨਹੀਂ ਸਿਕਿਉਰਟੀਆਂ ਦਿੰਦੇ ਸਾਨੂੰ ਕਿਉਂ ਨਹੀਂ ਅਸਲਾ ਰੱਖਣ ਦਿੰਦੇ ਉਹਨਾਂ ਨੂੰ ਪਤਾ ਵੀ ਇਹਨਾਂ ਨੇ ਸੱਚੀ ਗੱਲ ਕਰ ਰਹੀ ਆ ਤੇ ਜਿਹੜੀ ਸਾਨੂੰ ਲੜਨੀ ਆ ਜਿਹੜੀ ਸਾਡੇ ਐਂਟੀ ਹੋਣੀ ਗੱਲ ਆ ਉਹ ਇਸੇ ਕਰਕੇ ਮਤਲਬ ਸਾਨੂੰ ਨਾ ਤੇ ਇਹੋ ਜਿਹੀ ਚੀਜ਼ਾਂ ਦੇ ਚਲੋ ਲੋਡ ਵੀ ਨਹੀਂ ਸਾਨੂੰ ਹੈਗੀ ਨਾ ਰਬ ਲੋਡ ਪਾਵੇ ਹਨਾ ਸਿਕਿਉਰਿਟੀਾਂ ਦੀ ਲੋਡ ਤੇ ਚਵਲ ਬੰਦਿਆਂ ਦੀ ਲੋਡ ਹੁੰਦੀ ਆ ਸਾਨੂੰ ਲੋਡ ਵੀ ਨਹੀਂ ਆ ਗਈ ਤੇ ਬਾਕੀ ਗੱਲ ਮੈਂ ਉਹ ਗੰਗੇ ਦੇ ਦੀ ਕਰਨੀ ਆ ਜਿਹਦਾ ਨਾਂ ਪਤਾ ਨਹੀਂ ਕੀ ਨਾਂ ਅਮਤਾਵਜਨ ਕੀ ਨਾਂ ਦਾ ਅਮਿਤ ਰੋੜਾ ਅਮਿਤ ਰੋੜਾ ਉਹ ਭਾਈ ਅਰੋੜਾ ਸਾਹਿਬ ਰੋੜੇ ਦਾ ਕੰਮ ਹੁੰਦਾ ਾਡੀਆਂ-ਆਡੀਆਂ ਕੂਚਣਾ ਾਡੀਆਂ-ਆਡੀਆਂ ਕੂਚਣ ਦਾ ਕੰਮ ਤੋਂ ਕਰੀ ਜਾਂਦਾ ਘਰੇ ਬੈਠਾ ਆਪਣੀ ਛੇਰੀ ਦੇ ਸੇਵਾ ਤੂੰ ਰਹਿ ਤਕੜਾ ਹੋ ਕੇ ਪੂਸ਼ਪਾਛ ਲਾਇਆ ਕਰ ਜਿਹੜਾ ਤੇਰਾ ਕੰਮ ਆ ਐਵੇਂ ਅੱਡੇ ਫਾਇਆਂ ਨਹੀਂ ਲਈਦੀਆਂ ਹੁੰਦੀਆਂ ਅੱਡੇ ਫਾਇ ਲਿਆ ਨਾ ਕਈ ਵਾਰ ਅਗਲੇ ਪੂਸ਼ ਵੱਢ ਕੇ ਲੈ ਜਾਂਦੇ ਤੈਨੂੰ ਪਤਾ ਹੈ ਗੱਲ ਦਾ ਫੇਰ ਤੁਸੀਂ ਟੀਕਾ ਮਾਰਦੇ ਆ ਸ਼ੇਰ ਆ ਗਿਆ ਸ਼ੇਰ ਆ ਗਿਆ ਉਹ ਕੰਜਰ ਦਿਓ ਜਦੋਂ ਤੂੰ ਪੰਗੇ ਲੈਣੋਂ ਤੇ ਹਟਦੇ ਨਹੀਂ ਫਿਰ ਅਗਲਾ ਜਿੰਦਾ ਜਦੋਂ ਤੂੰ ਨਜ਼ਰੇ ਚੜ ਜਾਂਦੇ ਫੇਰ ਅਗਲਾ ਤੁਹਾਡੀ ਥੌਣ ਤੇ ਗੋਡਾ ਰੱਖਦਾ ਤੇ ਜਦੋਂ ਤੁਹਾਡਾ ਤੁਹਾਡੀਆਂ ਚੀਕਾ ਘਟੋਂਦਾ ਫੇਰ ਤੁਸੀਂ ਲਾ ਦਿੰਦੇ ਆ ਬਰਾ ਤੂੰ ਸ਼ੇਰ ਹੀ ਆ ਅਸੀਂ ਤੈਨੂੰ ਸ਼ੇਰ ਹੀ ਮੰਨਦੇ ਤੂੰ ਸ਼ੇਰ ਹੀ ਆ ਪਰ ਜੰਗਲ ਵਾਲਾ ਨਹੀਂ ਤੂੰ ਸਰਕਸ ਵਾਲਾ ਆ ਤੂੰ ਉਹ ਸ਼ੇਰ ਆ ਜਿਹੜਾ ਉਹ ਸ਼ਿਰੀ ਜੀ ਤੇ ਨਚਾਉਂਦੇ ਨਹੀਂ ਆ ਬਾਜੀਕਰ ਉਹ ਤੂੰ ਨਚਣ ਵਾਲਾ ਸ਼ੇਰ ਆ ਠੀਕ ਆ ਤੇ ਆਪਣਾ ਰੀਲਰ ਬਣਾਉਣਾ ਤੂੰ ਸੁਣੀ ਗੱਲ ਆ ਤੇਰੇ ਵਾਸਤੇ ਪਰ ਜਿਹੜਾ ਤੂੰ ਸਿੰਘਾਂ ਦੇ ਵਿਰੁੱਧ ਜ਼ਹਿਰ ਘਲਛਦਾ ਨਾ ਉਹ ਚੰਗੀ ਗੱਲ ਈ ਤੇਰੇ ਵਾਸਤੇ ਸਿਆਣਾ ਦੀ ਇੱਕ ਕਹਾਵਤ ਆ ਕਹਿੰਦੇ ਵੀ ਚੋਪਵਟਨ ਦੀ ਭਲੀ ਹੁੰਦੀ ਆ ਚੋਪਵਟ ਦੜਵਟ ਜਮਾਨਾ ਘਟ ਭਲੇ ਦਿਨ ਆਉਣਗੇ ਤੇ ਜੇ ਇਹ ਚੋਪਵਟ ਕੇ ਦੜਵਟ ਕੇ ਸਮਾਂ ਕੱਢਦਾ ਇਹਦੇ ਦੀ ਭਲਾ ਹੁੰਦਾ ਵੇਹ ਸਿੰਗਾ ਨਾਲ ਜਿੰਨੇ ਵੀ ਅੱਜ ਤੱਕ ਵੈਰ ਕਮਾਇਆ ਨਾ ਵੇ ਉਹਦੀ ਸਮੇ ਸਮੇ ਦੇ ਨਾਲ ਭੁਗਤ ਸਵਾਰ ਦਿੰਦੇ ਰਿਹਾ ਸਿੰਘ ਤੇ ਅਸੀਂ ਨਹੀਂ ਚਾਹੁੰਦੇ ਯਾਰ ਤੇਰੀ ਸ਼ੇਰ ਨਹੀਂ ਲੰਡੀ ਹੋ ਜੇ ਹੈ ਅਸੀਂ ਤੇ ਆਪਣੇ ਸਾਰੇ ਭਰਾਵਾਂ ਨੂੰ ਇਹੋ ਗੱਲ ਕਹਿੰਦੇ ਹੋ ਕੋਈ ਗੱਲ ਹੀ ਛੱਡੋ ਬਰਾ ਸਰਕਸ ਵਾਲਾ ਇਹ ਕਿਹੜਾ ਵੜਨ ਡਿਆ ਕਿਸ ਨੂੰ ਪਰ ਅਸੀਂ ਤੈਨੂੰ ਇੱਕ ਸਲਾਹ ਦਿੱਤੀ ਆ ਅਸੀਂ ਤੈਨੂੰ ਕੋਈ ਏ ਧਮਕੀ ਨਹੀਂ ਸਾਡੀ ਅਜੇ ਤੈਨੂੰ ਸਿਰਫ ਸਲਾਹ ਆ ਵੀ ਦੇਖ ਜਾ ਮੁੜ ਕੇ ਉਹ ਗੰਜਾ ਜਿਹੜਾ ਮੁੜ ਕੇ ਤੁਹਾਡੇ ਕੋਲ ਗੱਲ ਚ ਪਵਾ ਕੇ ਬਹਿ ਗਿਆ ਸੀ ਬਾਹ ਤੁੱਟੀ ਤੇ ਫਿਰ ਵੀ ਤੂੰ ਕਹਿੰਦਾ ਸੀ ਅਜੇ ਸ਼ੇਰ ਜਿਉਂਦਾ ਹੈ ਤੇਰੇ ਸ਼ੇਰ ਚੂਰ ਜਿਉਂਦੇ ਜਾਂਦੇ ਤੈਨੂੰ ਪਤਾ ਮੁੜ ਕੇ ਟਿਕਦਾ ਟੁਕਦਾ ਨਹੀਂ ਕੋਈ ਵੀ ਗਾੜੀ ਇਹ ਕਰਕੇ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ ਅਮਰ ਸ਼ਾਂਤੀ ਬਣੀਏ ਨੂੰ ਬਣੀ ਰਹਿੰਦੋ ਹਿੰਦੂ ਸਿੱਖਾਂ ਦਾ ਭਾਈਚਾਰਾ ਜਿਹੜਾ ਬਣਿਆ ਵਾ ਇਹਨਾਂ ਨੂੰ ਖਰਾਬ ਨਾ ਕਰੋ ਆਪਾਂ ਕੱਲਾ ਹੁਣ ਇਹਨਾਂ ਨੂੰ ਗੱਲਾਂ ਚ ਹੀ ਰਹਿ ਗਿਆ ਵੀ 9 ਮਾਸ ਦਾ ਰਿਸ਼ਤਾ ਵਾ ਇਹ 9 ਮਾਸ ਦੇ ਰਿਸ਼ਤੇ ਨੂੰ ਖਰਾਬ ਨਾ ਕਰ ਮੇਰਾ ਵੀਰ ਬੱਲੇ ਬੱਲੇ ਬਾਬਾ ਜਗਨਰਾਜ ਸਿੰਘ ਬੱਲ ਬੜੇ ਚਿਰ ਬਾਅਦ ਚੇਤਾ ਆਇਆ ਤੈਨੂੰ ਬੱਲ ਸਾਹਿਬ ਕਿੱਥੇ ਰਹਿ ਗਿਆ ਆ ਗੰਦੇ ਜਾਲ ਮਾਰ ਕੇ ਆ ਗੇੜਾ ਕਿ ਦਿਨ ਫਿਰ ਜੰਗਿਆ ਨਹੀਂ ਟਲਦਾ ਇਹ ਤੇਹੀ ਜਾਣਦੇ ਆ ਤੇ ਫਿਰ ਇਹ ਕਹਿੰਦੇ ਆ ਵੀ ਨਿਹੰਗ ਆ ਗਏ। ਇਹ ਕਰਕੇ ਹੀ ਤੁਹਾਡੇ ਰਕੇ ਭਰਾ ਦੀ ਕਿਸੇ ਜੂਟੀ ਲਾ ਦੇਣੀ ਜੇ ਨਾਟ ਵਾਲਿਆ ਦੇ। ਤੇ ਇਹ ਆ ਵੀ ਸਰਕਾਰ ਨੂੰ ਇਹ ਗੱਲ ਕਹਿੰਦੇ ਆ ਵੀ ਵੇਖੋ ਅਸੀਂ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦੇ ਚਾਰ ਛੱਡੀਏ। ਪਰ ਜਦੋਂ ਸਾਡੇ ਜਿਹੜੇ ਆਈਡਲ ਆ ਜਿਨ੍ਹਾਂ ਨੂੰ ਅਸੀਂ ਮੰਨਦੇ ਆ ਸੰਤ ਜਰਨੈਲ ਸਿੰਘ ਖਾਲਸਾ ਪੰਡਰਾਵਾਲੇ ਹਨਾ ਉਹ ਉਹਨਾਂ ਨੂੰ ਜਦੋਂ ਮਾੜਾ ਕਹਿੰਦੇ ਆ ਸਾਡੇ ਕੋਲ ਬਰਦਾਸ਼ਤ ਨਹੀਂ ਹੁੰਦਾ। ਅਸੀਂ ਖਾਲਿਸਤਾਨ ਦੇ ਅਸੀਂ ਤੇ ਕਹਿੰਦੇ ਨਹੀਂ ਵੀ ਖਾਲਿਸਤਾਨ ਬਣਾ ਦਿਓ ਸਾਨੂੰ। ਲੋਕੀ ਜਿਹੜਾ ਕਾਗਜ਼ੀ ਬਣਿਆ ਉਹਨੂੰ ਤੁਸੀਂ ਕੀ ਬਣਾ ਕੇ ਦੇਣਾ ਉਹ ਸਾਡੀ ਮਰਜ਼ੀ ਹੈ ਜਦੋਂ ਬਣਨਾ ਆ ਬਾਣੀ ਜਾਣਾ ਘਰ ਹਮੇਸ਼ਾ ਇੱਕ ਨਾ ਇੱਕ ਦਿਨ ਬਣ ਕੇ ਰਹਿੰਦੇ ਹੁੰਦੇ ਆ ਜਿਹੜੇ ਘਰ ਦੀ ਸ਼ਰਵਾਦ ਹੋ ਜੇ ਉਹਨੇ ਇੱਕ ਨਾ ਇੱਕ ਦਿਨ ਬਣਨਾ ਹੀ ਪੜਨਾ ਵਾ ਠੀਕ ਆ ਨਾ ਤੇ ਉਹ ਗੱਲਾਂ ਤਾਂ ਨਹੀਂ ਆਉਂਦੇ ਗੱਲ ਸਾਡਾ ਮੇਨ ਮੁੱਦਾ ਇਹ ਆ ਵੀ ਸਰਕਾਰ ਨੂੰ ਇਹ ਗੱਲ ਕਹਿੰਦੇ ਆ ਲੁਧਿਆਣੇ ਦੇ ਜਿਹੜੇ ਉੱਥੇ ਦਾ ਐਸਐਸਪੀ ਆ ਡੀਐਸਪੀ ਆ ਉਹਨੂੰ ਇਹ ਗੱਲ ਕਹਿੰਦੇ ਆ ਵੀ ਭਾਈ ਸਿੱਖੋ ਇਹ ਬੰਦੇ ਨੂੰ ਥੋੜਾ ਜਿਹਾ ਸਮਝਾਓ ਇਹਦੇ ਗੱਲ ਚ ਰੱਸੀ ਪਾਈ ਜਿਹੜੀ ਇਹਨਾਂ ਨੂੰ ਟੈਡ ਕਰੋ ਥੋੜਾ ਜਿਹਾ ਤੈਨੂੰ ਪਾਵੇਂ ਨਾ ਬੰਦ ਕੇ ਰੱਖ ਇਹ ਬੇਤੁਕਾ ਬਕਵਾਸ ਆਏ ਦਿਨ ਆਏ ਦਿਨ ਸੰਤਾਂ ਬਾਰੇ ਬੋਲਦਾ ਤੇ ਆਏ ਦਿਨ ਹੀ ਇਹ ਮਤਲਬ ਕੀ ਤੇ ਜਾਣ ਬੁੱਝ ਕੇ ਮਲਕੀ ਪੜਕਾਉਂਦਾ ਸਿੱਖਾਂ ਨੂੰ ਜਿਵੇਂ ਤੁਸੀਂ ਵੇਖਿਆ ਉਹ ਜਿਹੜਾ ਬੈਠਾ ਹੈ ਪੱਤਰਕਾਰ ਗਾੜੀ ਉਹ ਕਹਿਣਾ ਵੀ ਨਹੀਂ ਚਾਹੁੰਦਾ ਸੀ ਉਹ ਖਾਲਸਤਾਨ ਕਹਿਣਾ ਵੀ ਨਹੀਂ ਚਾਹੁੰਦਾ ਉਹ ਨੂੰ ਕਹਿੰਦਾ ਕਹਿ ਖਾਲਸਤਾਨ ਮਰਦਾਬਾ ਕਹਿ ਖਾਲਸਤਾਨ ਮਰਦਾਬਾ ਉਹ ਕੰਜਰデア ਤੂੰ ਕਿ ਸਿੰਘ ਨੂੰ ਸੱਤ ਜਾਂ ਸਿੰਘ ਨੂੰ ਕਿਤੇ ਉਮਦਾ ਜਾਂਦਾ ਵੇਖ ਉਹਦੇ ਸਾਹਮਣੇ ਖੜੋ ਕੇ ਤੂੰ ਕਹਿ ਕ ਖਾਲਸਤਾਨ ਮਰਤਾਬਾ ਆਪੇ ਤੈਨੂੰ ਅਗਲੇ ਨੇ ਪ੍ਰਸ਼ਾਦ ਦੇ ਜਣਾ ਜਿੱਦਾਂ ਉਹ ਤੇਰੇ ਨਾਲ ਦਾ ਦੂਜਾ ਫਟ ਗਿਆ ਇਹ ਗੱਲ ਚ ਪਾਈ ਫਿਰਦਾ ਤੂੰ ਵੀ ਪਾਈ ਫਿਰੇਗਾ ਆਹੀ ਸਲਾਹ ਦਿੱਤੀ ਤੈਨੂੰ مشورہ ਦਿੱਤਾ ਜਿਹਨੂੰ ਕਹਿੰਦੇ ਸਿਆਣੇ ਵੀ ਟਲ ਜਾ ਇਹਦੇ ਵਿੱਚ ਭਲਾ ਹੁੰਦਾ ਇੱਕ ਹੋਣਾ ਫਿਲਮਾਂ ਅਮਰਜੈਂਸੀ ਆ ਰਹੀ ਆ ਤੇ ਉਹ ਤੂੰ ਕਹੀ ਜਨਾ ਕੰਗਨ ਨਾ ਤੇ ਸ਼ੇਰ ਨਹੀਂ ਆ ਹਸ਼ਾ ਉਹ ਵੀ ਸ਼ੇਰ ਨਹੀਂ ਸਾਲੀ ਜੰਗਲ ਵਾਲੀ ਦੀ ਹੈਗੀ ਤੇ ਇਹ ਹਿੰਦੁਸਤਾਨ ਦੀ ਗੱਲ ਕਰਦੇ ਆ ਯਾਰ ਕਿੰਨੇ ਸਾਡੇ ਹਿੰਦੂ ਭਰਾਵਾ ਯਾਰ ਮੈਂ ਕਿਸੇ ਦਿਨ ਬਹਿ ਕੇ ਨਾ ਉਹਨਾਂ ਵੀਰਾਂ ਸੱਤ ਕੇ ਵੀਰਾਂ ਨੂੰ ਤੇ ਮੈਂ ਕਿਸੇ ਦਿਨ ਬਹਿ ਕੇ ਵੀਡੀਓ ਪਾਉਂਗਾ ਇਸ ਚੀਜ਼ ਦੇ ਉੱਤੇ ਇਹਨਾਂ ਲੋਕਾਂ ਦੇ ਮੂੰਹ ਤੇ ਕਰਾਰੀ ਚਪੇੜ ਮਾਰਨ ਉਹ ਆ ਤੇ ਵੀ ਕਿੰਨੇ ਹਿੰਦੂ ਭਰਾਵਾ ਜਿਹੜੇ ਅਸੀਂ ਇਕੱਠੇ ਬੈੰਨੇ ਆ ਬਹਿ ਕੇ ਸੌ ਵਿਚਾਰਾ ਵੀ ਕਰਦੇ ਗੱਲਾਂ ਬਾਤਾਂ ਵੀ ਕਰਦੇ ਆ ਆਪਸੀ ਸਾਡਾ ਪਰਿਵਾਰਾਂ ਦੇ ਵਿੱਚ ਵੀ ਮੇਲ ਮਲਾਪ ਹੈਗਾ ਵਾ ਯਾਰ ਇਹਦੇ ਨਾਲ ਇਹ ਥੋੜਾਗਾ ਵੀ ਮੰਨ ਲਓ ਉਹ ਹੁਣ ਮੰਨ ਲਓ ਹਿੰਦੂ ਘਰ ਤੇ ਜਨਮ ਲਿਆ ਤਾਂ ਹੀ ਸਿੱਖਾਂ ਦੇ ਘਰ ਜਨਮ ਜਨਮ ਲਿਆ ਤਾਂ ਅਸੀਂ ਦੁਸ਼ਮਣ ਹੋਗੇ ਅਹੀ ਉਹਨਾਂ ਨੂੰ ਪਿਆਰ ਕਰਦੇ ਹੋ ਸਾਨੂੰ ਪਿਆਰ ਕਰਦੇ ਆ ਆ ਹੁਣ ਵੇਖ ਲਓ ਦਸੰਬਰ ਚ ਮੇਰਾ ਇੱਕ ਮਿੱਤਰ ਆ ਆਪਣਾ ਚਿਤੰਦਰ ਉਹਦੇ ਹੁਣ ਕੁੜੀ ਦਾ ਵਿਆਹ ਵਾ ਦਸੰਬਰ ਦੇ ਵਿੱਚ ਉਥੋਂ ਲਾਈਵ ਪਾਉਂਗਾ ਨਾਲੇ ਤੁਹਾਨੂੰ ਬਤਾ ਲਵਾਂਗਾ ਵੀ ਐਵੇਂ ਗੱਲਾਂ ਨਹੀਂ ਕਰਦਾ ਤੇ ਮੈਂ ਹੁਣ ਇਹ ਦੋ ਵੀਡੀਓ ਜ਼ਰੂਰ ਪਾਉਣੀਆਂ ਇੱਕ ਦਸੰਬਰ ਤੇ ਇੱਕ ਥੋੜੇ ਦਿਨਾਂ ਦਾ ਕਨੁਭਾ ਕੇ ਮੈਂ ਪਾਉਂਗਾ ਤੇ ਉਹ ਤੁਹਾਨੂੰ ਦੱਸੂਗਾ ਵੀ ਅਸੀਂ ਕਿੰਨੀ ਕਿੰਨੀ ਨਫਤ ਕਰਦੇ ਆ ਤੇ ਕਿੰਨਾ ਕਾ ਹੀ ਪਿਆਰ ਕਰਦੇ ਆ ਤੇ ਉਹ ਕਿੰਨਾ ਕਾ ਸਾਡਾ ਮਾਨ ਸਤਮਾਰ ਕਰਦੇ ਆ ਠੀਕ ਆ ਉਹ ਮੰਦਰ ਚ ਵੀ ਜਾਂਦਾ ਤੇ ਨਾਲ ਉਹ ਗੁਰਦੁਆਰਾ ਸਾਹਿਬ ਨਾਲ ਤਕਸਾਲ ਮਿੱਤੇ ਆ ਤੇ ਮਿੱਤੇ ਉਸ ਸਵੇਰੇ ਉਹਨੇ 6 ਵਜੇ ਜਾਣਾ ਠੀਕ ਆ ਤੇ 6 ਵਜੇ ਤੋਂ 7 ਵਜੇ ਤੱਕ ਉੱਥੇ ਰਹਿਣਾ ਤੇ 1 ਘੰਟਾ ਉਹਨੇ ਮੰਦਿਰ ਚ ਬਹਿਣਾ ਯਾਰ ਜੇ ਜਿਹੜਾ ਬੰਦਾ ਵੇਖੋ ਸਿੱਖੀ ਨੂੰ ਪਿਆਰ ਕਰਦਾ ਵਾ ਉਹ ਭਾਵੇਂ ਹਿੰਦੂਆਂ ਦੇ ਘਰ ਚ ਹੋਵੇ ਮੁਸਲਮਾਨਾਂ ਦੇ ਘਰ ਚ ਹੋਵੇ ਉਹ ਸਿੱਖੀ ਆ ਉਹ ਬੇਗਹਿਰ ਤੋਂ ਤੁਸੀਂ ਸਿਰ ਕੱਢੇ ਕੁੜੀ ਟਕਲੇ ਜੇ ਬਾਹਰ ਨੂੰ ਮੁੜ ਕੇ ਤੁਹਾਡਾ ਕੋ ਸਿਰ ਤੋਂ ਛਿਲ ਲਾ ਗਾ ਜਾਂਦਾ ਫਿਰ ਦੀ ਤੜਫਦੇ ਆ ਉਹ ਟਲ ਜੋ ਨਾਲੇ ਸ਼ੇਰਨੀ ਦੀ ਜਿਹੜੀ ਤੂੰ ਕਹਿੰਦਾ ਨਾ ਸ਼ੇਰ ਨਹੀਂ ਆ ਫਿਲਮ ਆਈ ਆ ਅਸੀਂ ਤੈਨੂੰ ਇਹ ਗੱਲ ਕਹਿੰਦੇ ਆ ਵੀ ਭਾਈ ਤੂੰ ਇਦਾਂ ਕਰੀ ਸ਼ੇਰਨੀ ਨੂੰ ਨਾਲ ਲੈ ਕੇ ਆਈ ਤੇ ਤੈਨੂੰ ਮੋਰਲੀ ਸ਼ੀਟ ਤੇ ਭਾ ਕੇ ਤੈਨੂੰ ਫਿਲਮ ਦਿਖਾਵਾਂਗੇ ਅੱਜ ਹੀ ਤੂੰ ਵੀ ਠੀਕ ਆ ਪੰਜਾਬ ਦਾ ਮਾਹੌਲ ਤੁਹਾਨੂੰ ਚੰਗਾ ਨਹੀਂ ਲੱਗਦਾ ਨਾ ਵੀ ਅਮਨ ਨਾਲ ਲੋਕ ਮਹਿਣ ਨਹੀਂ ਚੰਗਾ ਲੱਗਦਾ ਤੁਹਾਨੂੰ ਅਸਲ ਵਿੱਚ ਨਾ ਤੁਸੀਂ ਵੀ ਸਰਵਸ ਭਾਲਦੇ ਆ ਜਦੋਂ ਤੁਹਾਡੇ 2-3 ਮਹੀਨੇ ਲੰਘ ਜਾਂਦੇ ਨਾ ਇੱਕ ਦੋ ਤੁਹਾਡੇ ਕੰਨਾਂ ਤੇ ਨਹੀਂ ਬੰਦਾ ਛੱਡਦਾ ਤੇ ਤੁਹਾਨੂੰ ਮੈਨ ਲੱਗਦਾ ਵੀ ਜਿੱਦਾਂ ਤੁਹਾਡੇ ਜੀਵਨ ਵਿੱਚ ਕੁਝ ਹੋਇਆ ਹੀ ਨਹੀਂ ਆ ਜੇ ਤਿੰਨਾਂ ਕੁ ਮਹੀਨਿਆਂ ਬਾਅਦ ਤੁਹਾਡੇ ਕੋਈ ਨਾ ਕੋਈ ਸਰਵਿਸ ਕਰ ਦਿੰਦਾ ਤੇ ਫੇਰ ਤੁਹਾਨੂੰ ਆਏ ਦਾ ਚੇਤਾ ਵੀ ਹਾਂ ਸਿੰਘ ਹੈਗੇ ਆ ਫੇਰ ਤੁਸੀਂ 3 ਮਿੰਟ ਟਲ ਜਾਣੇ ਆ ਅਗੇ ਤੁਹਾਨੂੰ ਮੈਨੂੰ ਤਖੰਡਿਆ ਵਾ ਸਰਵਰ ਦੀ ਲੋੜ ਆ ਤੁਹਾਨੂੰ ਇਹ ਕਾ ਕੇ ਮੈਂ ਲੁਧਿਆਣੇ ਵਾਲੇ ਪੁਲਸ ਵਾਲੇ ਵੀਰਾਂ ਭਰਾਵਾਂ ਨੂੰ ਅਫਸਰਾਂ ਨੂੰ ਕਹਿਣਾ ਵੀ ਇਹਨਾਂ ਨੂੰ ਸੰਭਾਲ ਕੇ ਰੱਖੋ ਸਮਝਾ ਕੇ ਰੱਖੋ ਫੇਰ ਤੁਸੀਂ ਸਾਨੂੰ ਕਹਿੰਦੇ ਆ ਇਹਦੇ ਨਾਲ ਚੰਗਾ ਵੀ ਤੁਸੀਂ ਇਹਨਾਂ ਨੂੰ ਸੰਭਲੋ ਇਹਦੇ ਚ ਭਲਾ ਵਾ ਬਾਕੀ ਫਿਲਮ ਜਿਹੜੀ ਐਮਰਜੈਂਸੀ ਆ ਉਹ ਤੇ ਭਾਈ ਵੇਖੋ ਪੱਕਾ ਤੈ ਹੋ ਚੁੱਕਾ ਕੱਲਾ ਮਾਸਨ ਕਾਲੀ ਥੁਰਾ ਕਹਿਣ ਡਿਆ ਉਹ ਪੂਰੇ ਵਿਸ਼ਵਦੇਵ ਸਿੱਖ ਇਸਤੀ ਦਾ ਵਿਰੋਧ ਕਰ ਰਹੇ ਆ ਵੀ ਉਹਦੇ ਤੇ ਜਿਹੜੀ ਜਿੰਨਾ ਦੀ ਉਹ ਸ਼ੇਰਨੀਆ ਬੀਜੇਪੀ ਵਾਲਿਆਂ ਦੀ ਉਹਨਾਂ ਵੀ ਹੱਥ ਖਰੇ ਕਰਦੇ ਆ ਉਹ ਕਹਿੰਦੇ ਵੀ ਨਹੀਂ ਅਸੀਂ ਮਤਲਬ ਕਿ ਇਹ ਇਹਦੇ ਸਪੋਰਟ ਚ ਨਹੀਂ ਹੈਗੇ ਤੇ ਫੇਰ ਕਿਹੜੇ ਪਾਸੇ ਨੂੰ ਤੁਰਨਾ ਹੈ ਤੁਹਾਡੇ ਤੇ ਹਿੰਦੂ ਭਰਾ ਵੀ ਜਿਹੜੇ ਉਹ ਵਿਰੋਧ ਕਰਦੇ ਪਏ ਆ ਵੀ ਇਹ ਫਿਲਮ ਨਹੀਂ ਲੱਗਣੀ ਚਾਹੀਦੀ ਸਾਡਾ ਆਪਸੀ ਭਾਈਚਾਰਾ ਖਰਾਬ ਹੁੰਦਾ ਤੇ ਲਾਹਣਤੀਓ ਤੁਸੀਂ ਕੀ ਘਟਨਾ ਜੇ ਬੰਦੇ ਬਲਜੋ ਟਲਜੋ ਚੰਗੀ ਗੱਲ ਜੇ ਨਹੀਂ ਟਾਲਣਾ ਤੇ ਫਿਰ ਇੱਕ ਵਾਰੀ ਉਹਨਾਂ ਕੋਲ ਛੁੱਟੀ ਲੈ ਲਓ ਲਧਾਨੇ ਵਾਲਿਆ ਕੋ ਅਸੀਂ ਤੱਕ ਦੇ ਦੇਉ ਸਮਾਂ ਤੇ ਤੁਹਾਨੂੰ ਐ ਖਾਲਸਾ ਜਿੱਦਾਂ ਕਹੋਗੇ ਉਦਾਂ ਕਹੋਗੇ ਜਿੰਦਾਬਾਦ ਕਹਿਣਾ ਜਿੰਦਾਬਾਦ ਕਹਦੇ ਆਂ ਕਿ ਮੁਰਦਾਬਾਦ ਕਹਿਣਾ ਮੁਰਦਾਬਾਦ ਕਹਦੇ ਆਂ ਪਰ ਸਾਡੇ ਸਾਹਮਣੇ ਆਓ ਇੱਕ ਵਾਰੀ ਸਾਹਮਣੇ ਬਹਿ ਕੇ ਸਾਡੇ ਨਾਲ ਗੱਲ ਕਰੋ ਫਿਰ ਤੁਹਾਨੂੰ ਅਸੀਂ ਦੱਸਾਂਗੇ ਵੀ ਠੀਕ ਐ ਜਿੰਦਾਬਾਦ ਕਹਿਣਾ ਕਿ ਮੁਰਦਾਬਾਦ ਕਹਿਣਾ ਫੋਨਾਂ ਫਾਨਾਂ ਤੇ ਨਹੀਂ ਇਹ ਤਾਂ ਸਿਰਫ ਹੁਣ ਨਾਂ ਤੇ ਤੇਰਾ ਨੰਬਰ ਆ ਮੇਰੇ ਕੋਲ ਤੇ ਨਾਂ ਤੇਰਾ ਕੋਈ ਹੈਗਾ ਮੈਂ ਨੰਬਰ ਉੱਤੇ ਦਿੱਤਾ ਭਰਾ ਜੇ ਗੱਲ ਕਰਨੀ ਹੋਵੇ ਤੇ ਕਰਦੀ ਮੇਰੇ ਨਾਲ ਕੋਈ ਚੱਕਰ ਨਹੀਂ ਮੈਂ ਨੰਬਰ ਪੱਕਾ ਹੀ ਉੱਤੇ ਪੈਲ ਦੇ ਆਧਾਰ ਤੇ ਹੀ ਭਾਈ ਕਹਿ ਕੇ ਸਤਕਾਰ ਦਿੰਦੇ ਆ ਤੇ ਜੇ ਦੂਜੇ ਪਾਸੇ ਬੰਦਾ ਚੜ ਕੇ ਆਵੇ ਤਾਂ ਫਿਰ ਸੱਚੇ ਸ਼ਰੀਕ ਬਣ ਕੇ ਵੀ ਟੱਕਰਦੇ ਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ